ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਸਾਰੀ। ਤੇ ਜਦੋਂ ਸੁਰ ਸਿੰਘ ਤੋਂ ਆਪਾਂ ਪਿੰਡ ਭੁੱਚਰ ਨੂੰ ਆਉਣੇ ਆ ਦੋਸਤੋ, ਰਸਤੇ ਵਿੱਚ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ ਆ। ਇਸ ਫਾਰਮ ਤੇ ਦੋਸਤੋ ਆਪਾਂ ਪਹਿਲਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਡੇਲੀ ਰੂਟੀਨ ਦੇ ਵਿੱਚ ਵੀਰ ਸੰਦੀਪ ਕੰਮ ਕਰਦਾ ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਵਿਕਰੀ ਵਾਲੇ। ਜਦੋਂ ਵੀ ਤਕਰੀਬਨ ਆਪਾਂ ਤੁਹਾਨੂੰ ਇਸ ਘਰੋਂ ਵੀਡੀਓ ਦਿਖਾਉਣੇ ਆ ਤੇ ਕੋਈ ਅੱਠ ਸੱਤ, ਕੋਈ ਛੇ ਪੰਜ, ਇਹ ਨਗ ਦੋਸਤੋ ਇੰਨੀ ਗਿਣਤੀ ਹੁੰਦੀ ਹੁੰਦੀ ਹੈ, ਠੀਕ ਆ ਜੀ। ਵੈਸੇ ਐਨੀ ਟਾਈਮ ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰੋਗੇ ਤੇ ਕੋਈ ਪੰਜ ਸੱਤ ਨਗ ਜਿਹੜੇ ਦੋਸਤੋ ਵਿਕਰੀ ਵਾਲੇ ਤੁਹਾਨੂੰ ਇਸ ਜਗ੍ਹਾ ਤੇ ਅਵੇਲੇਬਲ ਮਿਲਣਗੇ। ਅੱਜ ਇਸ ਕਵਰੇਜ ਵਿੱਚ ਦੋਸਤੋ ਵੈਸੇ ਟੋਟਲ ਆਪਾਂ ਨਗਾਂ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਛੇ ਕੁ ਪਸ਼ੂ ਆਪਾਂ ਦਿਖਾਉਣੇ ਆ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਸੋਏ ਸਵਾਏ ਨਗ ਜ਼ਿਆਦੇ ਆ ਤੇ ਗੱਭਣ ਪਸ਼ੂ ਤਕਰੀਬਨ ਦੋ ਵਾਰਾਂ ਤੁਹਾਨੂੰ ਦਿਖਾਵਾਂਗੇ, ਇੱਕੋ ਜਿਹੇ ਰੰਗ ਕਲਰ ਦੀਆਂ, ਇੱਕ ਜਰਸੀ ਦੇ ਵਿੱਚ, ਇੱਕ ਦੋਸਤੋ ਇੱਧਰ ਕ੍ਰਾਸ ਅੰਗ ਦੇ ਵਿੱਚ, ਕੋਈ ਸਾਹੀਵਾਲ ਦਾ ਤੁਸੀਂ ਕ੍ਰਾਸ ਅੰਗ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਟੋਟਲ ਪਸ਼ੂ ਇਹ ਛੇ ਹੋਣਗੇ, ਜਿਨ੍ਹਾਂ ਦੇ ਵਿੱਚੋਂ ਦੋ ਜਿਹੜੀਆਂ ਇਹ ਵਹਿੜਾਂ ਹੀ ਗੱਭਣ ਆ, ਬਾਕੀ ਪਸ਼ੂ ਸਾਰੇ ਸੋਏ ਸਵਾਏ ਆ, ਸੱਜਰ ਤਾਜੇ ਸੋਏ ਆ। ਕਿੰਨਾ ਇਹਨਾਂ ਥੱਲੇ ਦੁੱਧ ਜਾਂ ਕਿੰਨੇ ਬੋਲੇ ਤੇ ਪਸ਼ੂ ਚੱਲ ਰਿਹਾ, ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ। ਸੰਦੀਪ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਕਾਇਮ?
ਬਹੁਤ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਜੀ।
ਬਹੁਤ ਵਧੀਆ, ਕੱਲ ਸ਼ੁਕਰ ਮਾਲਕ ਦਾ ਵੀਰੇ।
ਹਾਂਜੀ ਹਾਂਜੀ।
ਲੈ ਵੀਰੇ ਸੰਦੀਪ, ਨਾਗਾ ਅੱਜ ਆਪਣੇ ਕੋਲ ਟੋਟਲ ਛੇ ਆ।
ਹਾਂਜੀ ਸੰਧੂ ਸਾਹਿਬ ਜੀ, ਛੇਆਂ ਦੇ ਵਿੱਚੋਂ ਤਿੰਨ ਆਪਣੇ ਕੋਲ ਵਹਿੜਾਂ ਸੂਈਆਂ ਵਾ ਤੇ ਦੋ ਵਹਿੜਾਂ ਆਪਣੇ ਕੋਲ ਗੱਭਣਾਂ ਜੀ, ਤੇ ਇੱਕ ਮੈਂ ਆਪਣੇ ਕੋਲ ਸੂਈ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ, ਛੇ ਨਗ ਹੈ ਜੀ। ਹਾਂਜੀ।
ਲੈ ਵੀ ਸੰਦੀਪ, ਵਹਿੜਾਂ ਵੈਸੇ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੀਆਂ ਅੱਜ ਆਪਣੇ ਕੋਲ ਆ। ਕਈ ਨਾ ਐਚ ਐਫ ਦੇ ਵਿੱਚ ਕ੍ਰੋਸ ਅੰਗ ਵੀ ਆ ਗਏ ਆ, ਕੁਝ ਜਰਸੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ ਗਈ ਹੈ ਵੀ।
ਹਾਂਜੀ ਹਾਂਜੀ, ਸਾਰੀਆਂ ਵੈਰਾਈਟੀਆਂ ਹੈਗੀਆਂ ਸੰਧੂ ਸਾਹਿਬ ਅੱਜ ਆਪਣੇ ਕੋਲ। ਹਾਂਜੀ ਹਾਂਜੀ ਜੀ।
ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦੇ ਵਿੱਚ ਅੱਗੇ ਵਹਿੜ ਖੜੀ ਆ ਆਪਣੇ ਕੋਲ।
ਸੰਧੂ ਸਾਹਿਬ ਅੰਤੀ ਕੋਈ ਨਹੀਂ ਵੱਛੀ ਦਾ ਤੇ
ਲਓ ਦੋਸਤੋ, ਇੱਕ ਵਾਰੀ ਤੁਸੀਂ ਨਿਗਾਹ ਮਾਰੋ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਆਪਾਂ ਲੈ ਕੇ ਦਵਾਂਗੇ ਵੀਰ ਸੰਦੀਪ ਤੋਂ। ਇੱਕ ਵਾਰੀ ਤੁਸੀਂ ਪੂਰਾ ਬਾਡੀ ਸਟਰਕਚਰ, ਬਾਡਾ ਢਾਂਚਾ ਇਸ ਵਹਿੜ ਦਾ ਕਰੋ ਚੈੱਕ।
ਠੰਡੀ ਧੀਰੀ ਵੇਖੋ।
ਆਹ ਦੇਖੋ ਜੀ, ਠੀਕ ਹੈ ਜੀ। ਤਾਂ ਥਣਗੋਲ ਬਹੁਤ ਜ਼ਿਆਦਾ ਕਾਇਮ ਆ, ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਸੋਹਣੀ ਆ, ਸੋ ਚੰਗੀ ਸੋਹਣੀ ਵਿਰਲ ਤੇ ਥਣ ਲੱਗਾ। ਅੱਛਾ ਵੀਰ ਸੰਦੀਪ, ਇਹਦੀ ਪ੍ਰੋਪਰ ਡਿਟੇਲ ਦੀ ਗੱਲ ਕਰੀਏ ਤੇ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਪਿਓਰ ਦੂਜਾ ਸੂਆ ਸੂਈ ਹੈ ਜੀ।
ਓਕੇ,
ਪਹਿਲੇ ਸੂਏ ਦਾ ਜਿਹੜੇ ਵੀਰਾਂ ਤੋਂ ਆਪਾਂ ਲਈਏ ਯਾਨੀ ਕਿ ਸਤਾਈ ਅਠਾਈ ਕਿਲੋ ਦਾ ਰਿਕਾਰਡ ਉਹਨਾਂ ਦੱਸਿਆ ਜੀ, ਲਈ ਆਪਾਂ ਫਾਰਮ ਚੋਂ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੂਈ ਆ, ਇਸ ਟਾਈਮ ਜਿਹੜਾ ਵੀਹ ਤੋਂ ਪਲੱਸ ਦੇ ਥੱਲੇ ਬੌਲਾ ਤਿਆਰ ਹੋ ਗਿਆ ਜੀ, ਪਰਸੋਂ ਦੀ ਸੂਈ ਹੈ ਰਾਤ ਦੀ ਜੀ। ਜੇਰ ਜਾਰ ਪ੍ਰੋਪਰ ਪਈ ਆ, ਬਾਕੀ ਆਪਣੇ ਘਰ ਤੱਕ ਪੂਰੀ ਫੁੱਲ ਗਰੰਟੀ ਹੋਊਗੀ।
ਪਰਸੋਂ ਰਾਤ ਦੀ। ਹੂੰ ਹੂੰ
ਅਗਲੇ ਦੇ ਘਰ ਤੱਕ ਗਾਂ ਅਗਲਾ ਲਵਾ ਕੇ ਆਪਦੀ ਚੈੱਕ ਪਾਸ ਕਰ ਲੇ, ਇੱਕ ਦਿਨ ਤੱਕ ਅਗਲੇ ਦੇ ਘਰ ਤੱਕ ਗਰੰਟੀ ਹੋਊਗੀ, ਬਾਅਦ ਦੀ ਗਰੰਟੀ ਸੰਧੂ ਸਾਹਿਬ ਕੋਈ ਨਹੀਂ।
ਹੂੰ ਲਓ ਦੋਸਤੋ
ਹਾਂਜੀ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ, ਪਤਾ ਤੇ ਘੜੀ ਦਾ ਆਪਦਾ ਨਹੀਂ ਤੇ ਆਪਾਂ ਪਸ਼ੂਆਂ ਦੀ ਗਰੰਟੀ ਕਾਹਤੋਂ ਦਈਏ ਜੀ।
ਵੀ ਕਾਹਦੀ ਗਰੰਟੀ ਹੈ।
ਹਾਂਜੀ ਗੱਲ ਆ।
ਲਓ ਦੋਸਤੋ, ਪਿਛਲੇ ਸੂਬੇ ਦੀ ਗੱਲ ਕਰੀਏ ਤੇ ਵੀਰਾਂ ਦਾ ਵੀ ਪੰਜੀ ਸਤਾਈ ਲੀਟਰ ਦੀ ਮਿਲਕਿੰਗ ਜਿਹੜੀ ਇਸ ਵੈੜ ਨੇ ਕਰਾਈ ਆ। ਹੁਣ ਜਿਹੜੀ ਦੂਜਾ ਸੂਆ, ਸੈਕੰਡ ਟਾਈਮਰ ਦੂਜਾ ਸੂਆ ਸੂਈ ਆ, ਤਾਂ ਕੱਦ ਬੁੱਤ ਸੋ ਢਾਂਚਾ ਤੇ ਪਲੀ ਸਾਂਭੀ ਤੁਸੀਂ ਆਪ ਵੇਖ ਕੇ ਇੱਕ ਵਾਰੀ ਤਸੱਲੀ ਨਾਲ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਬਹੁਤ ਖੂਬਸੂਰਤ ਢਾਂਚੇ ਦੇ ਵਿੱਚ ਇਹ ਵਹਿੜ ਆ।
ਅਜੇ ਸੰਧੂ ਸਾਹਿਬ ਸੂਸਵਾਜ ਆਈ ਆ ਵੱਛੀ ਆ, ਪੁੜੇ ਪੜੇ ਆ ਵੇਖੋ ਅਜੇ ਚੁੱਕਣੇ ਆ।
ਹਾਂ ਆ ਬਿਲਕੁਲ ਜੀ, ਠੀਕ ਆ ਜੀ।
ਤੇ ਬਾਕੀ ਠੰਡੀ ਦੀ ਗੱਲੋਂ ਤਾਂ ਗੱਲ ਹੀ ਕੋਈ ਨਹੀਂ ਕੀਤੀ, ਇਸ ਤਰ੍ਹਾਂ ਬੰਦੇ ਵਿਖਾਉਂਦੇ।
ਸੋ ਅੱਜ ਤੀਜਾ ਦਿਨ ਆ, ਠੀਕ ਆ ਜੀ, ਪਰਸੋਂ ਦੀ ਸੂਈ ਆ ਤੇ ਅੱਜ ਤੀਜੇ ਦਿਨ ਦੇ ਵਿੱਚ ਆ।
ਹਾਂ ਹਾਂਜੀ,
ਹੁਣ ਬੋਲਾ ਜਿਹੜਾ ਇਹਦੇ ਥੱਲੇ ਵੀਹ ਲੀਟਰ ਹਾਜ਼ਰ ਆ,
ਵੀਹ ਬਾਈ ਕਿਲੋ ਸੰਧੂ ਸਾਹਿਬ ਹੋਊਗਾ, ਵੀਹ ਤੋਂ ਪਲੱਸ ਹੋਊਗਾ ਜੀ।
ਵੀਹ ਬਾਈ ਲੀਟਰ
ਹਾਂ, ਚਵਾ ਕੇ ਦਵਾਂਗੇ, ਜਿਹੜਾ ਮਰਜ਼ੀ ਵੀਰ ਕੋਈ ਆ ਜਾਏ। ਜੇ ਕੋਈ ਆਨਲਾਈਨ ਲੈਂਦਾ ਤੇ ਆਪਦੇ ਘਰ ਤਸੱਲੀ ਕਰ ਲੇ, ਜੇ ਕੋਈ ਲਾਂਭੇ ਵਾਲੀ ਚੀਜ਼ ਹੋਵੇ ਉਸੇ ਵੇਲੇ ਟੈਂਪੂ ਚ ਲੱਦ ਕੇ ਆਪਣੇ ਘਰ ਭੇਜ ਦੇ, ਕਿਰਾਇਆ ਆਪਾਂ ਦਵਾਂਗੇ।
ਆ। ਠੀਕ ਹੈ ਵੀਰ ਸੰਦੀਪ, ਖੋਲ ਕੇ ਮੜ ਗਈ ਤੁਰ ਗਈ।
ਲਓ ਜੀ, ਮਗਰ ਵੱਛਾ ਆ ਗਿਆ ਜੀ, ਗਿੱਲਾ ਨਾੜੂ ਨਾਲ ਆ ਵੱਛਾ ਮਗਰ।
ਮਗਰ ਬੱਚਾ ਇਹਦੇ, ਮਗਰ ਬੱਚਾ। ਲਓ ਦੋਸਤੋ, ਇਹ ਨੋਟ ਕਰ ਲਿਓ, ਮਗਰ ਬੱਚਾ ਮੇਲ ਕਾਫ ਆ। ਤੇ ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ। ਮਾਰਨਿੰਗ ਸੰਦੀਪ ਚੁਆਈ ਕਿੰਨੇ ਕੁ ਵਜੇ ਕੀਤੀ ਸੀ?
ਸੰਧੂ ਸਾਹਿਬ ਕੋਈ ਛੇ ਵਜੇ ਦੇ ਕਰੀਬ ਚਵਾਈ ਕੀਤੀ ਇਹਦੀ।
ਹੁਣ ਦੋਸਤੋ ਸਮਾਂ ਤੁਸੀਂ ਇੱਕ ਵਾਰੀ ਨੋਟ ਕਰ ਲਓ, ਤਕਰੀਬਨ ਕੋਈ ਢਾਈ ਤਿੰਨ ਕੁ ਵਜੇ ਦਾ ਜਿਹੜਾ ਸਮਾਂ ਹੋਇਆ ਪਿਆ। ਹਾਈਟ ਕੱਦ ਦੀ ਬਹੁਤ ਜ਼ਿਆਦਾ ਸੋਹਣੀ ਆ, ਪਲੀ ਸਭੀ ਚੰਗੀ ਆ। ਇਹ ਇਸ ਵਾਰ ਵੀ ਜੇਕਰ ਆਪਾਂ ਗੱਲ ਕਰੀਏ ਤੇ ਚੰਗਾ ਦੁੱਧ ਚਵਾ ਜੂਗੀ, ਜਿਹੋ ਜਿਹਾ ਰੰਗ ਢੰਗ ਆ, ਜਿੱਡਾ ਕੱਦ ਬੁੱਤ ਆ।
ਸੰਧੂ ਸਾਹਿਬ ਕਿਹੜੇ ਏਡੇ ਜਾਨਵਰ ਕਿਤੇ ਘਰ ਘਰ ਵੱਜੇ ਆ।
ਹਾਂਜੀ
ਚਲੋ ਤੁਸੀਂ ਵੀ ਰੋਜ਼ ਫਿਰਦੇ ਜੇ ਬਾਹਰ,
ਹਾਂਜੀ,
ਚੰਗਾ ਜਾਨਵਰ ਬਹੁਤ ਘੱਟ ਲੱਭਦਾ ਜੀ ਬਾਹਰੋਂ।
ਲਓ ਜੀ, ਤੇ ਪੂਰੇ ਦੁੱਧ ਵਾਲੀ ਜਿਹੜੀ ਦੋਸਤੋ ਵੈੜ ਆ, ਚੰਗੇ ਦੁੱਧ ਵਾਲੀ ਵੈੜ ਆ।
ਬਾਕੀ ਚਵਾਈ ਸੰਧੂ ਸਾਹਿਬ ਐਡੀ ਲੱਗੀ ਆ, ਗੱਲ ਹੀ ਛੱਡ ਦੋ, ਆਪਾਂ ਧਾਰਾਂ ਦੋ ਦੋ ਮਾਰ ਕੇ ਵਿਖਾਉਣੇ ਵੀਰਾਂ ਨੂੰ।
ਠੀਕ ਹੈ ਜੀ, ਆ ਬਿਲਕੁਲ ਜੀ ਬਿਲਕੁਲ।
ਬਹੁਤ ਜ਼ਿਆਦਾ ਚੰਗੀ ਚਵਾਈ ਲੱਗੀ ਹੈ, ਕਈ ਨਹੀਂ ਲੈਣੇ ਕੋ ਫਰਕ।
ਲਓ ਜੀ, ਸੋ ਸੋਹਣਾ ਢਾਂਚਾ ਦੋਸਤੋ, ਸਰੀਰਕ ਬਣਤਰ ਬੜੀ ਪਿਆਰੀ ਹੈ, ਠੀਕ ਆ। ਰੰਗ ਰੁੰਗ ਬਹੁਤ ਸੋਹਣਾ, ਇੱਕ ਰੰਗ ਹੈ ਜਿਵੇਂ ਬਲੈਕ, ਹਵਾਨੇ ਲੇਵੇ ਤੇ ਕੁਝ ਕੁ ਜਿਹੜੇ ਵਾਈਟ ਸਪੋਟ ਤੁਹਾਨੂੰ ਮਿਲਣਗੇ, ਬਾਕੀ ਓਵਰਆਲ ਜਿੰਨੀ ਸਾਰੀ ਬਲੈਕ ਰੰਗ ਦੇ ਵਿੱਚ ਆ ਪੂਛ ਤੱਕ। ਲਿਓ ਜੀ,
ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੰਧੂ ਸਾਹਿਬ।
ਹਾਂ ਲਓ ਜੀ, ਠੀਕ ਆ। ਸੋ ਫੁੱਲ ਵਜਨ ਦੇ ਵਿੱਚ ਆ, ਤੇ ਉਹਦੇ ਵਿੱਚ ਕਲੀਅਰ ਹੋ ਜਾਊਗਾ, ਕਿਸੇ ਰਕਮ ਦੀ ਕੋਈ ਭੂਰ ਛੱਟਾ ਕੋਈ ਇਸ ਤਰ੍ਹਾਂ ਦੀ ਗੱਲਬਾਤ ਜਾਂ ਮਸਲਾ ਨਾ ਹੋਵੇ, ਠੀਕ ਆ।
ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਚਵਾਈ ਇਹਦੇ,
ਆਹ ਕਰੋ ਚੈੱਕ। ਲਓ ਜੀ,
ਬਹੁਤ ਜ਼ਿਆਦਾ ਮੋਟੀ ਮੋਟੀ ਧਾਰ ਵੇਖੋ।
ਸੋ ਮੋਗਾ ਚਵਾਈ ਆਪਾਂ ਇਹਨੂੰ ਕਵਾਂਗੇ, ਮੋਗਾ ਚਵਾਈ, ਠੀਕ ਆ ਜੀ। ਉਹ ਜਿੱਦਾਂ ਕਹਿੰਦੇ ਬਟਨ ਨੱਪਣ ਵਾਲੀ ਗੱਲ ਹੀ ਆ। ਵੀਰ ਸੰਦੀਪ ਥੱਲੇ ਫਿਰ ਆਪਾਂ ਥੋੜਾ ਬਾਲਟੀ ਭਾਂਡੇ 'ਚ ਧੋ ਦਿਆਂਗੇ।
ਤੇ ਆਉਣੇ ਸੰਧੂ ਸਾਹਿਬ ਆਖਿਆ ਮੈਂ ਉਹਨੂੰ ਬੰਦੇ ਨੂੰ।
ਲਓ ਜੀ, ਆਹ ਲਓ, ਠੀਕ ਆ, ਕੋਈ ਗੱਲ। ਲਓ ਜੀ,
ਲਓ ਜੀ,
ਠੀਕ ਹੈ ਜੀ। ਮਗਰਲੇ ਥਣ ਵੀਰੇ ਪੂਰਾ ਪਿਆ।
ਮੈਂ ਸੰਧੂ ਸਾਹਿਬ ਚਵਾਈ ਦੀ ਐਡੀ ਜ਼ਿਆਦਾ ਗੱਲ ਹੀ ਛੱਡ ਦਿਓ।
ਲਓ ਵੀ ਕਰੋ ਚੈੱਕ, ਠੀਕ ਆ। ਸੋ ਅਲੱਗਾ ਚਵਾਈ ਲੱਗੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਮੋਟੀ ਧਾਰਾ, ਮਿੰਟਾਂ ਸਕਿੰਟਾਂ ਦੇ ਵਿੱਚ ਚਵਾਈ ਕਰਕੇ ਕੋਈ ਵੀ ਉੱਠ ਜੂਗਾ।
ਸੰਧੂ ਸਾਹਿਬ ਤਿੰਨਾਂ ਚੌਵਾਂ ਮਿੰਟਾਂ 'ਚ ਗਾਂ ਚੋ ਕੇ ਪਾਸੇ।
ਹਾਂ।
ਓਕੇ ਸੰਦੀਪ, ਕੀ ਮੁੱਲ ਕੀ ਡਿਮਾਂਡ ਕਰਦਾ ਵੀਰੇ ਦੀ?
ਸੰਧੂ ਸਾਹਿਬ ਡਿਮਾਂਡ ਤੇ ਵੇਖੋ ਜਿੰਨੀ ਮਰਜ਼ੀ ਕਰ ਲਈਏ, ਭਾਵੇਂ ਡੇਢ ਮੰਗ ਲਈਏ, ਸਵਾ ਮੰਗ ਲਈਏ, ਪਰ ਆਪਾਂ ਜਾਇਜ਼ ਲਈ ਤੇ ਜਾਇਜ਼ ਹੀ ਦੇ ਦੇਣੀ।
ਆ
ਸੰਧੂ ਸਾਹਿਬ ਮੁੱਲ ਕਰਦੇ ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਓਕੇ,
ਜੈਸ ਨੂੰ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਇੱਕ ਪੰਜ ਦੀ।
ਉਹਦਾ ਜੋ ਮਾਣ ਮਾਣ ਤਾਣ ਕਰ ਦਾਂਗੇ ਵੀਰ ਭਰਾ ਇਹਦਾ ਕਿਸੇ ਦਾ ਖੁੱਲਾ ਮਾਣ ਤਾਣ ਕਰ ਦਾਂਗੇ ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਸੰਧੂ ਸਾਹਿਬ ਖੁੱਲਾ ਮਾਣ ਤਾਣ ਕਰ ਦਾਂਗੇ।
ਚਲੋ ਕਰਦੇ ਖੁੱਲਾ ਡੁੱਲਾ ਜਿੰਨਾ ਵੀ ਹੋ ਸਕਦਾ।
ਬਾਕੀ ਬਾਹਰੋਂ ਵੀ ਆਪਾਂ ਨੂੰ ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਨਹੀਂ ਮਿਲਣੀ ਐਡੀ।
ਹੂੰ ਲਓ ਦੋਸਤੋ, ਚੰਗੇ ਮਿਲਕ ਵਾਲੀ ਆ, ਚੰਗੇ ਦੁੱਧ ਵਾਲੀ ਆ, ਕੱਲੇ ਬਾਡੇ ਬੰਤਰ ਤੇ ਨਾ ਪਾ ਰਹੀਏ, ਥੱਲੇ ਦੁੱਧ ਵੀ ਚੰਗਾ ਚਵਾਊਗੀ।
ਤੁਸੀਂ ਵੀ ਸਿਆਣੇ ਬੈਠ ਬਹੁਤ ਜ਼ਿਆਦਾ ਖਰੀ,
ਕੋਈ ਡੇਅਰੀ ਫਾਰਮਰ ਵੀਰ ਨੇ ਖਰੀਦਣੀ ਆ ਕੋਈ ਦੁੱਧ ਬਾਅਦ ਜਾਂ ਡੇਅਰੀ ਵਾਸਤੇ, ਤੇ ਬਿਲਕੁਲ ਤੁਹਾਡੇ ਕੰਮ ਦੀ ਵੈੜ ਆ, ਦੁੱਧ ਚੰਗਾ ਚਵਾ ਜਾਊਗੀ।
ਬਾਕੀ ਨਸਲ ਬਰੀਡ ਵਾਲੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਠੀਕ ਆ, ਮੂੰਹ ਮੱਥੇ ਦੀ ਬੜੀ ਪਿਆਰੀ ਆ, ਬਾਕੀ ਸੀਲ ਸਾਊਪਣਾ ਬਹੁਤ ਲੱਗਾ ਵੈੜ ਨੂੰ, ਠੰਡੀ ਧੀਰੀ ਆ। ਆਹ ਦੇਖੋ, ਆ ਬਿਲਕੁਲ ਜੀ ਬਿਲਕੁਲ, ਚਲੋ ਕੋਈ ਬਾਲੀ ਵੱਡੀ ਗੱਲ ਨਹੀਂ ਗੀ, ਬਹੁਤ ਵਧੀਆ।
ਆਹ ਮਾੜੀ ਜੀ ਫੋੜ ਫੁੱਟੀ ਇੱਕ। ਹਾਂਜੀ, ਇੱਧਰ ਮਾੜੀ ਜਿਹੀ ਇਹਦਾ। ਹਾਂਜੀ ਹਾਂਜੀ ਹਾਂਜੀ, ਬਾਕੀ ਵਜਨ ਮਾੜੀ।
ਇੱਧਰ ਸੈਕਿੰਡ ਨੰਬਰ ਤੇ ਸੰਦੀਪ ਆਈ ਹੈ ਤੇ ਆਪਣੇ ਕੋਲ ਜਿਹੜੀ ਡੱਬੀ ਆ ਗਈ ਇੱਕ ਵਾਰ
ਇਹ ਸੰਧੂ ਸਾਹਿਬ ਵਹਿੜ ਆ ਗਈ, ਇਹ ਵੀ ਆਪਣੇ ਕੋਲ ਪਰਸੋਂ ਰਾਤ ਦੀ ਸੂਈ ਆ ਜੀ।
ਪਰਸੋਂ ਰਾਤ ਦੀ।
ਦੂਜਾ ਸੂਆ ਸੂਈ ਆ ਜੀ, ਬਾਰਾਂ ਤੋਂ ਤੇਰਾਂ ਲੀਟਰ ਬੋਲਾ ਦੇ ਥੱਲੇ ਤਿਆਰ ਹੋ ਗਿਆ ਜੀ।
ਹਾਂਜੀ, ਲਓ ਜੀ, ਪਰਸੋਂ ਰਾਤ ਹੀ ਸੂਈ ਦੋਸਤੋ, ਇਹ
ਪਰਸੋਂ ਰਾਤ ਦੀ ਚਵਾਈ ਚੂਈ ਇਹਦੀ ਵੀ ਇੱਕ ਨੰਬਰ ਹੈ ਜੀ।
ਬਾਰਾਂ ਕੁ ਲੀਟਰ ਬੋਲਾ।
ਬਾਰਾਂ ਬਾਰਾਂ ਲੀਟਰ ਬੋਲਾ ਆਪਾਂ ਬਣਾ ਦਾਂਗੇ ਸੰਧੂ ਸਾਹਿਬ ਦੇ।
ਲਓ ਜੀ, ਬਾਰਾਂ ਲੀਟਰ ਬੋਲਾ, ਮਗਰ ਵੱਛੀ ਆ ਗਈ ਇਹਦੇ।
ਹਾਂਜੀ,
ਲਓ ਜੀ, ਮਗਰ ਵੱਛੀ ਦੋਸਤੋ, ਬਾਰਾਂ ਲੀਟਰ ਬੋਲਾ ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਠੀਕ ਆ ਜੀ, ਆਹ ਇੱਕ ਵਾਰੀ ਵੇਖੋ ਤੁਸੀਂ, ਠੀਕ ਆ,
ਠੰਡੀ ਧੀਰੀ ਹੈ। ਬਾਕੀ
ਆਹ ਦੇਖੋ ਜੀ। ਸੋ ਚਵਾ ਪਸਮਾ ਚੰਗਾ ਵੀਰ ਸੰਦੀਪ।
ਇੱਕ ਨੰਬਰ ਸੰਧੂ ਸਾਹਿਬ, ਉਹਦੇ ਵਾਂਗੂ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ
ਠੀਕ ਹੈ ਜੀ। ਤੇ ਸੂਆ ਦੂਜਾ ਮੰਨੀਏ ਕਿ ਤੀਜਾ?
ਸੰਧੂ ਸਾਹਿਬ। ਕੋਈ ਵੀਰ ਤੀਜਾ ਵੀ ਮੰਨ ਲਿਆ ਆਪਾਂ ਨੂੰ, ਜਿੰਨਾ ਅਮੀਰਾਂ ਤੋਂ ਲਈ ਉਹਨਾਂ ਦੂਜਾ ਕਿਹਾ ਜੀ।
ਚਲੋ ਜੀ,
ਅਗਲਾ ਆਪਦੀ ਨਰਕ ਪਰਖ ਤਸੱਲੀ ਕਰਕੇ ਲਵੇ ਜਿਹੜੇ ਵੀਰ ਨੇ ਲੈਣੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਸੂਆ ਆਪਦੀ ਸਮਝ ਵੇਖ ਲੈ ਕੋਈ ਵੀਰ, ਦੂਜਾ ਮੰਨ ਲੈ, ਤੀਜਾ ਮੰਨ ਲੈ, ਮਗਰ ਵੱਛੀ ਆ। ਠੀਕ ਆ ਜੀ।
ਹਾਂਜੀ ਹਾਂਜੀ,
ਸੋ ਐਚ ਐਫ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ। ਆਪ ਤੁਸੀਂ ਇਸ ਵੈੜ ਦੀ ਬਿਲਕੁਲ ਬਾਡੀ ਬਣਤਰ ਤੇ ਪੂਰਾ ਹਵਾਨਾ ਲੇਵਾ ਚੈੱਕ ਕਰੋ। ਤੇ ਪਰਸੋਂ ਸ਼ਾਮੀ ਰਾਤੀ ਸੂਈ ਹੈ। ਠੀਕ ਹੈ ਜੀ। ਅੱਜ ਦੂਜਾ ਮੰਨ ਲੈ ਕੋਈ ਵੀਰ, ਤੀਜਾ ਕੁ ਦਿਨ ਮੰਨ ਲੈ ਸੂਈ। ਤੇ ਬੋਲਾ ਬਾਰਾਂ ਕੁ ਕਿਲੋ ਜਿਹੜਾ ਬੋਲਾ ਇਸ ਵਕਤ ਦੇ ਥੱਲੇ ਹਾਜ਼ਰ ਆ।
ਵੱਛੀ ਬਹੁਤ ਸਵਾਦੀ ਮਗਰ ਹੈ। ਪੱਕਾ ਸੰਧੂ ਸਾਹਿਬ ਲੀਟਰ ਮਾਰਵਾ
ਕਰੋ ਚੈੱਕ ਜੀ। ਸੋ ਬਾਕੀ ਸਰੀਰਕ ਬਣਤਰ ਵੀ ਜੇਕਰ ਗੱਲ ਕਰੀਏ ਤੇ ਹਾਈਟ ਬੇਸ਼ੱਕ ਮੀਡੀਅਮ ਤੋਂ ਥੋੜੀ ਵੱਧ ਕੇ ਇੰਚ ਦੋ ਇੰਚ ਪਲੱਸ ਹਾਈਟ ਮੰਨ ਕੇ ਸੌਦਾ ਕਰ ਲਿਓ। ਤੇ ਫਾੜੀ ਜਿਹੜਾ ਚੱਡਾ,
ਨਿੱਗਰ ਲੇਵੇ ਦੀ। ਬਾਕੀ ਸੰਧੂ ਸਾਹਿਬ
ਹਾਂ, ਸੋ ਹੈ ਨਿੱਗਰ ਲੇਵੇ ਦੇ ਵਿੱਚ।
ਹੈ ਵੀ ਵਜਨ ਲੋਡ ਵਾਲੀ ਆ, ਕੋਈ ਛੋਟੀ ਨਹੀਂ ਗੀ।
ਹਾਂ ਬਿਲਕੁਲ ਜੀ ਬਿਲਕੁਲ। ਸੰਦੀਪ ਜ਼ਿਆਦਾ ਨਹੀਂ ਕਹਿੰਦੇ ਦੁੱਧ, ਚਲੋ ਅੱਗੇ ਸੇਵਾ ਤੇ ਵੀ ਡਿਪੈਂਡ ਹੁੰਦਾ, ਬਾਕੀ ਪੰਦਰਾਂ ਪੰਦਰਾਂ ਚੌਦਾਂ ਪੰਦਰਾਂ ਸੋਲਾਂ ਲੀਟਰ ਚਵਾਈ ਜਾਊਗੀ।
ਸੰਧੂ ਸਾਹਿਬ ਆਰਾਮ ਨਾਲ ਆਰਾਮ ਨਾਲ, ਚਲੋ ਉਹ ਸਤਾਰਾਂ ਅਠਾਰਾਂ ਦੇ ਅਸੀਂ ਚੋਂਦੇ ਰਹੇ ਹਾਂ, ਬਾਕੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਜੂਗੀ।
ਠੀਕ ਹੈ ਜੀ।
ਵੱਧ ਹੀ ਕੱਢੂਗੀ, ਘੱਟ ਨਹੀਂ ਕੱਢਦੀ ਸੰਧੂ ਸਾਹਿਬ।
ਲਓ ਵੀ ਹੁਣ ਦੋਸਤੋ ਬਾਰਾਂ ਕਿਲੋ ਬੋਲਾ ਹੀ ਆ ਬਾਕੀ।
ਬਾਕੀ ਜਿਹੜੇ ਵੀਰ ਨੇ ਲੈਣੀ ਆ ਆਪਣੇ ਤੋਂ ਚੋ ਕੇ ਤਸੱਲੀ ਕਰਕੇ ਖੜੇ।
ਬਿਲਕੁਲ ਜੀ,
ਜੇ ਕਿਸੇ ਨੇ ਸੰਧੂ ਸਾਹਿਬ ਆਪਾਂ ਫੇਰ ਵਾਰ-ਵਾਰ ਆਣੇ ਆਨਲਾਈਨ ਮੰਗਾਉਣੀ ਆ, ਗੱਡੀ ਚੋਂ ਲਾਹ ਕੇ ਤਸੱਲੀ ਕਰਕੇ ਤੇ ਆਪਾਂ ਨੂੰ ਫੋਨ ਕਰ ਸਕਦਾ ਅਗਲਾ ਵੀਰ ਭਰਾ ਵੀ ਗਾਂ ਸਹੀ ਹੈ ਕਿ ਨਹੀਂ ਸਹੀ।
ਹਾਂਜੀ, ਠੀਕ ਹੈ ਜੀ।
ਬਾਅਦ ਦੀ ਗਾਰੰਟੀ ਕੋਈ ਨਹੀਂ ਆਪਣੀ ਜੀ।
ਆ ਬਾਅਦ ਦੀ ਆਪਾਂ ਵਾਰ-ਵਾਰ ਕਹੀ ਜਾਈਏ ਉਹ ਗੱਲ ਤੇ ਬਾਅਦ ਦੀ ਕੋਈ ਗਾਰੰਟੀ ਨਹੀਂ ਗੀ।
ਹਾਂਜੀ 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 ਹਾਂਜੀ
ਇਸ ਘਰੋਂ ਜੇਕਰ ਆਪਾਂ ਸੌਦਾ ਕਰਦੇ, ਇਸ ਘਰ ਤੱਕ ਗਾਰੰਟੀ ਹੈ, ਭਾਵੇਂ ਚਾਰ ਵਾਰੀ ਭਰਾਓ, ਹਨਾ।
ਵਰਾ ਲਓ ਜੀ, ਵਰਾ ਲਓ। ਹਾਂਜੀ, ਆਪਾਂ ਸੰਧੂ ਸਾਹਿਬ ਇਸ ਤਰ੍ਹਾਂ ਲੈ ਕੇ ਆਉਣੇ ਗਾੜੀਆਂ ਹੀ।
ਹਾਂ ਬਸ ਜੀ ਬਸ।
ਹਾਂਜੀ
ਲੈ ਵੀ ਸੰਦੀਪ, ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ, ਮੁੱਲ ਕਰਨ ਨੂੰ ਸੱਠ ਕਰੀਏ, ਪੈਂਹਠ ਕਰੀਏ, ਪਰ ਆਪਾਂ ਜਾਇਜ਼ ਹੀ ਲਈ, ਜਾਇਜ਼ ਦੇ ਦੇਣੀ ਆ।
ਆ
ਮੁੱਲ ਸੰਧੂ ਸਾਹਿਬ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਦੇ ਦਈਏ ਜੀ।
ਓਕੇ, ਬਵੰਜਾ ਦੀ।
ਹਾਂਜੀ,
ਬਸ ਮੈਂ ਨਾ ਵੀ ਜਿੰਨੀ ਵੀ ਆਉਂਦੀ ਹੈ ਥੱਲੇ ਜਾਣ ਦਈਏ।
ਪੰਜਾਹ ਹਜ਼ਾਰ ਦੀ ਦੇ ਦਈਏ, ਉਹ ਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ ਮਾਨਤਾਨ ਜੀ, ਕਰ ਦਾਂਗੇ ਜੀ,
ਪੰਜਾਹ ਦੇ ਵਿੱਚੋਂ ਕਰਦੇ ਖੁੱਲਾ ਡੁੱਲਾ। ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਛੋਟ ਛੱਪਾ ਹੋ ਜਾਊਗਾ, ਠੀਕ ਆ।
ਕਰ ਦਾਂਗੇ ਖੁੱਲਾ ਮਾਨਤਾਨ ਕਰ ਦਾਂਗੇ ਪੰਜਾਹ ਚੋਂ। ਬਾਕੀ ਚੋਣ ਚਾਣ ਚਵਾਈ ਦੀ ਬਿਲਕੁਲ ਚੰਗੀ ਆ, ਠੰਡੀ ਧੀਰੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਕਰੋ ਚੈੱਕ। ਠੀਕ ਹੈ ਜੀ। ਸੋ ਬੋਲੇ ਤੇ ਚੱਲਣ ਡਈ ਆ। ਇੱਕ ਤੀਜੇ ਨੰਬਰ ਤੇ ਆਪਣੇ ਕੋਲ ਸੰਦੀਪ ਜਿਹੜੀ ਆਹ ਵੈੜ ਖੜੀ ਹੈ ਵੀਰ, ਆ ਵਿਖਾਤੀ, ਫਿਰ ਕਰਦੇ ਉਰੇ ਮਾੜਾ ਦਿਖਾ ਦਈਏ ਤਸੱਲੀ ਨਾਲ।
ਹਾਂਜੀ, ਆ ਬੱਚੀ ਵਿਖਾਤੀ ਸੰਧੂ ਸਾਹਿਬ ਇਹਦੀ, ਆ ਗਿੱਲਾ ਨਾੜੂ ਨਾਲ ਜੀ, ਚੰਗੀ ਨਸਲ ਬਰੀਡ ਵਾਲੀ ਹੋਏ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ,
ਇੱਧਰ ਸੰਦੀਪ ਆਪਣੇ ਕੋਲ ਜਿਹੜੀ ਆਹ ਵੈੜ ਸੂਈ ਹੈ।
ਤੀਜੇ ਨੰਬਰ ਤੇ ਸੰਧੂ ਸਾਹਿਬ ਆ ਗਈ ਏ।
ਠੀਕ ਆ,
ਕੋਈ ਦਸਾਂ ਤੋਂ ਬਾਰਾਂ ਦਿਨ ਵੀ ਹੋ ਸਕਦੇ, ਪੰਦਰਾਂ ਵੀ ਹੋ ਸਕਦੇ ਆ। ਇਹਦੇ ਮਗਰ ਵੱਛੀ ਜੇ, ਦੁੱਧ ਬਾਰਾਂ ਕਿਲੋ ਆਪਣੇ ਘਰ ਜਿੱਦਾਂ ਮਰਜ਼ੀ ਕੋਈ ਮਿਣ ਕੇ ਤਸੱਲੀ ਕਰਕੇ ਖੜ ਸਕਦਾ ਜੀ।
ਬਾਰਾਂ ਕਿਲੋ।
ਹਾਂਜੀ, ਗਾਂ ਅਗਲੇ ਦੇ ਦੁੱਧ ਪਾਏ ਦਾ ਜੀ, ਜਿੰਨਾ ਪਾਲੇ ਅਗਲਾ ਪੰਦਰਾਂ ਵੀ ਕਰ ਸਕਦਾ, ਅਗਲਾ ਅਠਾਰਾਂ ਵੀ ਕਰ ਸਕਦਾ, ਅਗਲਾ ਅੱਠ ਵੀ ਚੋ ਸਕਦਾ, ਉਹ ਅਗਲੇ ਦੀ ਸਿਰਦਰਦੀ ਹੈ ਜੀ।
ਠੀਕ ਆ ਜੀ। ਹੂੰ ਅੱਜ ਪੰਦਰਾਂ ਕੁ ਦਿਨਾਂ ਦੀ ਸੂਈ ਹੈ।
ਹਾਂ, ਪੰਦਰਾਂ ਦਿਨਾਂ ਦਾ ਸੂਆ ਹੋਊਗਾ ਲਗਭਗ।
ਠੀਕ ਆ ਜੀ।
ਹਾਂਜੀ
ਉਹ ਤੁਸੀਂ ਮਗਰ ਵੱਛੀ ਇਹਨਾਂ ਦੇ, ਉਹ ਵੀ ਮਗਰ ਵੱਛੀ ਹੈ।
ਹਾਂਜੀ, ਵੱਛੀ ਆ ਗਈ ਜੀ।
ਠੀਕ ਹੈ ਜੀ। ਹੁਣ ਬਾਰਾਂ ਕਿਲੋ ਜਿਹੜਾ ਆਪਣੇ ਘਰੋਂ ਚੋ ਕੇ ਲੈ ਜਾਊਗੀ।
ਸੰਧੂ ਸਾਹਿਬ ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ ਖੜੇਗੇ, ਬਹੁਤ ਜ਼ਿਆਦਾ ਚੰਗੀ ਆ
ਠੀਕ ਆ ਜੀ। ਉਹ ਦੋਸਤੋ ਬਾਰਾਂ ਕਿਲੋ ਤੁਸੀਂ ਇੱਥੋਂ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਾਓ। ਠੀਕ ਆ।
ਬਾਲੀ ਬਣੀ।
ਆ ਲਓ ਜੀ, ਬਾਲਟੀ ਫੜ ਲਓ, ਕੋਈ ਗੱਲ ਨਹੀਂ, ਭਾਂਡਾ ਫੜ ਲਓ। ਹਾਂ ਹਾਂ, ਥੱਲੇ ਫਿਰ ਔਖਾ ਹੁੰਦਾ ਦੁੱਧ ਤੇ। ਹਾਂ ਆ ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਹੈ ਜੀ। ਆ ਮਗਰਲੇ ਥਣ ਕਰੋ ਚੈੱਕ। ਠੀਕ ਹੈ ਵੀਰੇ, ਠੀਕ ਹੈ। ਤਾਂ ਦੋਸਤੋ
ਬਾਕੀ ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ ਖੜ ਸਕਦਾ ਸੰਧੂ ਸਾਹਿਬ।
ਲਓ ਵੀਰ ਸੰਦੀਪ, ਖੋਲ ਕੇ ਤੋਰ ਦਿਓ ਇਹਨੂੰ ਵੀ।
ਲਓ ਵੀਰ ਜੀ,
ਲਓ ਵੀ ਦੋਸਤੋ, ਪੰਦਰਾਂ ਕੁ ਦਿਨਾਂ ਦਾ ਸੂਆ ਤੇ ਬਾਰਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਤੇ ਕੱਦ ਕੁੱਦ ਢਾਂਚੇ ਢੂੰਚੇ ਦੀ ਵੱਡੀ ਆ, ਠੀਕ ਆ। ਸੋ ਕੱਦ ਕੋਈ ਛੋਟਾ ਨਹੀਂ ਗਾ, ਕੱਦ ਕਾਠ ਸੋਹਣਾ। ਤੇ ਮਗਰ ਵੱਛੀ ਇਹਦੇ ਫੀਮੇਲ ਕਾਫ ਆ, ਮੁੱਠੀ ਮੁੱਠੀ ਥਣ ਆ। ਬਾਕੀ ਜਿਵੇਂ ਜਿਵੇਂ ਹੁਣ ਸ਼ਾਮ ਦੀ ਚਵਾਈ ਨੂੰ ਪਸ਼ੂ ਜਾ ਰਿਹਾ ਨੇੜੇ, ਠੀਕ ਆ ਜੀ, ਉਵੇਂ ਤੁਸੀਂ ਵੇਖ ਸਕਦੇ ਜੀ ਲੇਵਾ ਲੂਵਾ ਭਰਨਾ ਸਟਾਰਟ ਕੀਤਾ।
ਬਾਕੀ ਵੰਗਾ ਪਾਉਣ ਦੇ ਵੀ ਲੋੜ ਨਹੀਂ, ਠੰਡੀ ਧੀਰੀ ਬਹੁਤ ਜ਼ਿਆਦਾ ਹੈ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਓਕੇ ਜੀ। ਸੋ ਚਵਾ ਜਿਹੜਾ ਦੋਸਤੋ ਚੰਗਾ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਤਾ, ਤਾਂ ਹੀ ਮਾਰਨ ਦਾ ਧਾਰਾ ਮਕਸਦ ਆ ਵੀ ਕਿਸੇ ਵੀਰ ਨੇ ਆਨਲਾਈਨ ਦੂਰ ਨੇੜਿਓਂ ਕੋਈ ਵਿਜ਼ਿਟ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਹਾਂਜੀ, ਠੰਡੀ ਧੀਰੀ ਬਾਕੀ ਹੈ,
ਇੱਕ ਵਾਰੀ ਪੂਰਾ ਤਸੱਲੀ ਦੇ ਨਾਲ ਤੁਹਾਨੂੰ ਐਨੀਮਲ ਜਿਹੜਾ ਆਪਾਂ ਦਿਖਾ ਦਈਏ, ਠੀਕ ਆ।
ਨਿੱਗਰ ਲੇਵਾ ਬਿਲਕੁਲ ਸੰਧੂ ਸਾਹਿਬ।
ਸੋ ਸੀਲੀਆਂ ਸੂਲੀਆਂ ਬਹੁਤ ਹੈ, ਪੂਰੀ ਠੰਡੀ ਧੀਰੀ ਆ, ਸੀਲ ਸਾਊ। ਲੈ ਵੀ ਵੀਰ ਸੰਦੀਪ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਪੰਜਾਹ ਹਜ਼ਾਰ ਰੁਪਈਆ ਜੀ, ਪੰਤਾਲੀ ਹਜ਼ਾਰ ਦੀ ਜਾਂਦੀ ਹੈ ਜੀ।
ਅੱਛਾ ਜੀ, ਪੰਤਾਲੀ ਦੀ।
ਹਾਂਜੀ,
ਹੋਰ ਵੀ ਨਿਕਲਦੀ ਕਸਰ ਕੱਢੋ ਫਿਰ
ਚਾਲੀ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ, ਉਹਦੇ ਵਿੱਚੋਂ ਸੌ ਰੁਪਇਆ ਛੋੜ ਹੀ ਹੋਣੀ ਹੁੰਦੀ।
ਚਾਲੀ ਹਜ਼ਾਰ ਚੋਂ।
ਹਾਂਜੀ, ਬਿਲਕੁਲ ਜਾਇਜ਼ ਭਾਅ ਵਾ, ਤਾਜੀ ਸੂਈ ਵਜਨ ਵੱਟੇ ਵਾਲੀ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਲਓ ਜੀ, ਠੀਕ ਆ ਜੀ, ਠੀਕ ਆ। ਸੋ ਚਾਲੀ ਹਜ਼ਾਰ ਦੇ ਵਿੱਚ ਦੋਸਤੋ ਫੁੱਲ ਵੱਡੇ ਕੱਦ ਬੁੱਤ ਵਾਲੀ ਇਹ ਤੁਹਾਨੂੰ ਬੈਡ ਮਿਲ ਜੂਗੀ ਚਾਲੀ ਹਜ਼ਾਰ ਦੇ ਵਿੱਚ, ਮਗਰ ਵੱਛੀ ਪੰਦਰਾਂ ਦਿਨਾਂ ਦਾ ਸੂਆ। ਇੱਧਰ ਇੱਕ ਜੋੜੀ ਤੁਹਾਨੂੰ ਵਿਖਾਉਣੇ ਆ, ਠੀਕ ਆ ਜੀ। ਸੋ ਬੱਤਰ ਕਿਸੇ ਵੀਰ ਦਾ ਜੇਕਰ ਜੋੜੀ ਖਰੀਦਣ ਤੇ ਲੱਗੇ ਤੇ ਜੋੜੀ ਖਰੀਦ ਲਿਓ, ਠੀਕ ਆ ਜੀ।
ਬਾਕੀ ਹੈ ਠੰਡੀ ਧੀਰੀ ਆ।
ਕੱਲੇ ਕੱਲੇ ਸਿੰਗਲ ਸਿੰਗਲ ਨਗ ਨੂੰ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ ਤੇ ਰੇਟ ਸਿੰਗਲ ਤੋਂ ਸਿੰਗਲ ਦਾ ਵੀ ਤੁਹਾਨੂੰ ਜਿਹੜਾ ਦੱਸਿਆ ਜਾਊਗਾ ਤੇ ਜੋੜੀ ਦਾ ਵੀ ਬਿਲਕੁਲ ਤੁਹਾਨੂੰ ਦੱਸ ਦਾਂਗੇ, ਠੀਕ ਆ। ਲੈ ਵੀ ਸੰਦੀਪ, ਜਿਹੜੀ ਆਪਣੇ ਕੋਲ ਇਹ ਵੈੜ ਆ ਸਾਹੀਵਾਲ ਦੇ ਵਿੱਚ ਕ੍ਰੋਸ ਹੀ ਮੰਨ ਲਏ ਕੋਈ, ਤੇ ਇਹ ਗੱਭਣ ਆ, ਸਮਾਂ ਕਿੰਨਾ ਕੁ ਲੈ ਜਾਊਗੀ?
ਹਾਂਜੀ ਹਾਂਜੀ ਸੰਧੂ ਸਾਹਿਬ ਦਸ ਤੋਂ ਪੰਦਰਾਂ ਦਿਨ ਖੜ ਸਕਦੀ ਹੈ ਜੀ, ਦਸ ਬਾਰਾਂ ਦਿਨ ਆਰਾਮ ਨਾਲ ਲੈ ਜਾਣੇ ਆ ਜੀ।
ਦਸ ਤੋਂ ਪੰਦਰਾਂ। ਸੂਆ ਹੋਊਗਾ ਤੀਜਾ ਕਿ ਸੂੰਦੀ ਹੋਊਗੀ?
ਚਲੋ ਉਹਨਾਂ ਦੂਜਾ ਆਖਿਆ ਤੀਜਾ ਮੰਨ ਕੇ ਲਵੇ ਜਿਹੜੇ ਵੀਰ ਨੇ ਲੈਣੀ ਆ। ਹਾਂਜੀ, ਬਾਕੀ ਅੱਜ ਹੀ ਆਪਣੇ ਕੋਲ ਆਈ ਹੈ, ਜੰਮੀ ਪਲੀ ਚੰਗੀ ਆ।
ਤੀਜਾ ਕ ਮੰਨ ਲਏ ਕੋਈ। ਹਾਂ
ਮੇਰਾ ਮਕਸਦ ਨਹੀਂ ਵੀਡੀਓ ਪਾਉਂਦਾ ਅਜੇ, ਤੇ ਫਿਰ ਮੈਂ ਕਿਹਾ ਚਲੋ ਵਿਖਾ ਦਿੰਦੇ ਆ।
ਵੀ ਸਮਾਂ ਤੁਹਾਨੂੰ ਤੁਹਾਡਾ ਰਾਤਾ ਸੀ ਪਸ਼ੂ ਪਸ਼ੂ ਜੇ ਕੱਚੇ ਹੋ ਗਏ ਅੱਠ ਦਸ ਦਸ ਦਿਨ।
ਹਾਂਜੀ ਹਾਂਜੀ, ਤੇ ਮੇਰਾ ਅੱਧਾ ਚਲੋ ਤਿਆਰ ਕਰਕੇ ਫਿਰ ਵੇਚ ਦਾਂਗੇ।
ਹਾਂ ਚਲੋ ਕੋਈ ਨਹੀਂ, ਅੱਜ ਆਪਾਂ ਦਿਖਾ ਦਿੰਨੇ ਆ, ਅੱਜ ਕਿਸੇ ਵੀਰ ਦੀ ਨਿਗਾਹ 'ਚ ਆ ਗਏ ਤੇ ਉਹ ਪਸ਼ੂ ਸਵੱਲਾ ਮਿਲ ਜੂਗੀ।
ਹਾਂਜੀ ਹਾਂਜੀ, ਅੱਜ ਸੰਧੂ ਸਾਹਿਬ ਦੋ ਰੁਪਈਏ ਭਾਅ ਦੇ ਦਾਂਗੇ ਤੇ ਮੁੜ ਕੇ ਜੇ ਸਾਹਮਣੇ ਪਈ ਤੇ ਫਿਰ ਦੋ ਰੁਪਈਏ ਮਹਿੰਗੀ ਹੋ ਗਈ।
ਹਾਂ ਵੀ ਤਿਆਰੀ ਤੇ ਆਪਾਂ ਨੂੰ ਪਤਾ ਚਲੋ ਕਿਤੇ ਨਾ ਕਿਤੇ ਥੋੜਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਤਾਂ ਦੋਸਤੋ ਸੂਆ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਨੋਕ ਵਾਲਾ ਥਣ ਆ ਤੇ ਬਾਕੀ ਬਹੁਤ ਸੋਹਣਾ ਥਣ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਹਵਾਨੇ ਲੇਵੇ ਦੀ ਬਹੁਤ ਸੋਹਣੀ ਤਿਆਰੀ ਕਰ ਰਹੀ ਆ ਤੇ ਦਿਨ ਅੱਠ ਲੈ ਜੇ ਦਸ ਲੈ ਜੇ, ਸੋ ਜਿੰਨਾ ਪਸ਼ੂ ਵੀ ਦਿਨ ਲੈ ਜਾਂਦਾ, ਠੀਕ ਆ ਜੀ, ਓਨਾ ਹੀ ਇਹਦੇ ਲਈ ਚੰਗਾ।
ਠੰਡੀ ਧੀਰੀ ਆ ਬਾਕੀ ਸੰਧੂ ਸਾਹਿਬ।
ਜੇਕਰ ਚਲੋ ਕਿਤੇ ਨਾ ਕਿਤੇ ਆਪਾਂ ਛੇ ਸੱਤ ਦਿਨ ਮੰਨ ਕੇ ਪਸ਼ੂ ਖਰੀਦਦੇ ਆ ਤੇ ਇਹਨਾਂ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਤੇ ਉਹ ਨਹੀਂ ਚੰਗੀ ਤਿਆਰੀ ਕਰ ਜਾਂਦਾ।
ਕਈ ਵੀਰ ਸੰਧੂ ਸਾਹਿਬ ਯਾਨੀ ਕਿ ਕੱਚਾ ਪਸ਼ੂ ਲੈ ਲੈਂਦੇ ਆ ਕਿ ਉਹ ਤਿਆਰ ਕਰ ਲੈਂਦੇ ਆ ਆਪ ਖੁਰਾਕ ਖਰੂਕ ਪਾ ਕੇ।
ਹਾਂ ਲਓ ਜੀ, ਠੀਕ ਹੈ ਜੀ,
ਹਾਂ ਉਹਨੂੰ ਬਾਕੀ ਚੰਗੀ ਆ, ਵਜਨ ਲੋਡ ਵਾਲੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਫੇਸ ਕੁਆਲਿਟੀ ਬਹੁਤ ਵਧੀਆ ਦੀ
ਸੋ ਸਫਾਈਆਂ ਸਫਾਈਆਂ ਬਹੁਤ ਆ, ਬਾਕੀ ਪਿੰਡੇ ਪੁੰਡੇ ਦੀ ਵੀ ਦੇਖੋ ਦੋਸਤੋ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਪੂਰਾ ਚਮਕਦਾਰ ਤੇ ਪੂਰਾ ਧਮਾਕੇ ਵਾਲਾ ਪਿੰਡਾ ਕਰਮ ਵਾਲੀ ਦਾ, ਤੇ ਹਵਾਨੇ ਲੇਵੇ ਦੀ ਬਹੁਤ ਜ਼ਿਆਦੀ ਚੰਗੀ ਆ। ਸੋ ਤਿੱਪਣ ਤੋਂ ਪਾਉਣ ਦੀ ਵੀ ਪੂਰੀ ਤਸੱਲੀ ਆ। ਪਸ਼ੂ ਦੋਸਤੋ ਆਪਣੀ ਤਸੱਲੀ ਪਹਿਲਾਂ ਵਪਾਰੀ ਵੀਰ ਕੋਈ ਵੀ ਆਪਣੀ ਤਸੱਲੀ ਕਰਕੇ ਖਰੀਦਦਾ, ਕਿਉਂਕਿ ਇਹਨਾਂ ਵੀ ਰਕਮ ਖਰਚੀ ਹੁੰਦੀ ਹੈ। ਅੱਗੇ ਮੇਰੇ ਕਿਸੇ ਭਰਾ ਨੇ ਪਰ ਜਿਹੜਾ ਪੈਸਾ ਲਾਉਣਾ, ਠੀਕ ਹੈ ਜੀ, ਕਿਸੇ ਪਸ਼ੂ ਤੇ ਆਪਣੀ ਤਸੱਲੀ ਵੀ ਤੁਸੀਂ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋ ਕਿਹੋ ਜਿਹੀ ਤਪਾਈ ਹੈ ਜਾਂ ਕਿਹੋ ਜਿਹੀ ਚਵਾਈ ਆ।
ਸੰਧੂ ਸਾਹਿਬ। ਤਿੱਪਨ ਤੱਪਣ ਇੱਕ ਨੰਬਰ ਐ, ਇੱਕੋ ਜਿੱਕਾ ਸ਼ਹਿਦ ਆਉਂਦਾ ਚਵਾਂ ਥਣਾਂ 'ਚ ਬਿਲਕੁਲ ਪੋਲੀ।
ਠੀਕ ਹੈ ਜੀ।
ਹਾਂਜੀ
ਲੈ ਵੀਰ ਸੰਦੀਪ, ਕਿੰਨੇ ਦੀ ਦੇ ਦਾਂਗੇ ਅੱਜ ਆਪਾਂ ਇਹ?
ਸੰਧੂ ਸਾਹਿਬ, ਤਿਆਰ ਹੋਈ ਤਾਂ ਵੱਛੀ ਵੇਚਾਂਗੇ ਪੈਂਹਠ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ ਆਪਾਂ ਅੱਜ ਦੇ ਦਈਏ ਮੈਂ ਦੇਣਾ।
ਹਾਂ, ਪਚਵੰਜਾ ਦੀ ਦੇ ਦਿਓ, ਪਰ ਮਾਨਤਨ ਕਰਕੇ ਦਈਏ।
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਵੱਛੀ ਚੰਗੀ ਆ। ਚਲੋ ਜੇ ਤਿਆਰ ਕਰਕੇ ਵੇਚੀਏ ਫਿਰ ਤੇ ਵੱਧ ਆ ਸੰਧੂ ਸਾਹਿਬ, ਅੱਜ ਬਵੰਜਾ ਦੀ ਦੇ ਦਾਂਗੇ।
ਲਓ ਜੀ, ਲਓ ਜੀ, ਅੱਜ ਬਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਚੰਗੀ ਆ, ਵਜਨ ਵੱਟੇ ਵਾਲੀ ਆ
ਸੋ ਇੱਕ ਇੱਕ ਸੰਦੀਪ ਨਾਲ ਹੋਰ ਵੀ ਆਫਰ ਰੱਖ ਦਾਂਗੇ ਵੀ ਜੋੜੀ ਦਾ ਵੀ, ਉਹ ਵੀ ਆਪਾਂ ਦਿਖਾ ਦਈਏ ਇੱਕ ਵਾਰੀ।
ਸੰਧੂ ਸਾਹਿਬ। ਉਹ ਵੀ ਆਪਾਂ ਵਿਖਾ ਕੇ ਮੁੜ ਕੇ ਬਾਅਦ ਚ ਜੋੜੀ ਦਾ ਵੀ ਆਪਾਂ ਦੱਸ ਦਾਂਗੇ ਕੀ ਲੈਸ ਡਿਸਕਾਊਂਟ ਕਰਕੇ ਦੇਣੀ ਹੈ ਜੋੜੀ ਵੀ, ਜੇ ਕੋਈ ਵੀਰ ਲਊਗਾ ਉਹਨੂੰ ਹੋਰ ਡਿਸਕਾਊਂਟ ਕਰ ਦਾਂਗੇ।
ਬਿਲਕੁਲ ਬਿਲਕੁਲ। ਥੋੜਾ ਟਰਾਂਸਪੋਰਟ ਦਾ ਆਪਾਂ ਸੋਚੀਦਾ ਵੀ ਜੇਕਰ ਕੋਈ ਦੂਰੋਂ ਨੇੜਿਓਂ ਆ ਰਿਹਾ, ਇੱਕ ਪਸ਼ੂ ਪਾਉਣਾ ਤੇ ਦੋ ਪਾ ਲਵੇ ਤੇ ਉਹ ਕਿਰਾਏ ਭਾੜੇ ਦੇ ਵਿੱਚ।
ਹਾਂਜੀ, ਉਹਨੂੰ ਸੰਧੂ ਸਾਹਿਬ ਹੋਰ ਲੈਸ ਕਰ ਦਾਂਗੇ ਉਹਦੇ ਵਿੱਚੋਂ।
ਆਜੋ ਕਰ ਲੈਨੇ ਗੱਲ। ਸੋ ਤੁਸੀਂ ਇੱਕ ਜਰਸੀ ਦੇ ਵਿੱਚ ਆ ਤੁਹਾਨੂੰ ਦਿਖਾਉਣੇ ਆਪਾਂ, ਪੰਜਵੇਂ ਨੰਬਰ ਤੇ ਆ, ਠੀਕ ਆ ਜੀ। ਸੋ ਵੇਰਵਾ ਪਾ ਦਿੰਦੇ ਆ। ਵੈਸੇ ਦੋਨੋਂ ਇਹ ਵਹਿੜਾਂ ਗੱਭਣ ਆ, ਸਿੰਗਲ ਸਿੰਗਲ ਦਾ ਰੇਟ ਵੀ ਤੁਹਾਨੂੰ ਪਤਾ ਲੱਗ ਜਾਊਗਾ, ਡਿਟੇਲ ਤਾਂ ਤੁਹਾਨੂੰ ਮਿਲ ਹੀ ਜਾਣੀ ਆ।
ਅਜੇ ਸਮਾਂ ਲੈ ਜਾਣਾ ਸੰਧੂ ਸਾਹਿਬ ਇਹਨਾਂ।
ਸੋ ਜਰਸੀ ਬਰੀਡ ਦੇ ਵਿੱਚ ਆ ਗਈ ਹੈ, ਠੀਕ ਹੈ ਜੀ। ਆ ਵੇਖੋ, ਸੋ ਬਿਲਕੁਲ ਗਾੜਾ ਰੰਗ ਆ, ਜਿਵੇਂ ਆਪਾਂ ਗੁੜ ਵਰਗਾ ਰੰਗ ਕਹਿੰਦੇ ਵੀ ਗੁੜ ਵਰਗਾ, ਦੇਸੀ ਗੁੜ ਵਰਗਾ ਰੰਗ ਆ। ਤੇ ਸੰਦੀਪ, ਮੈਨੂੰ ਲੱਗਦਾ ਵੀ ਦਿਨ ਵੀ ਇਹਨਾਂ ਦੇ ਬਰਾਬਰ ਜਿਹੇ ਹੀ ਆ।
ਹਾਂ, ਕੋਈ ਅੱਠ ਦਸ ਦਿਨ ਇਹ ਵੀ ਲੈ ਜੂਗੀ ਜੀ।
ਠੀਕ ਆ ਜੀ,
ਬਾਕੀ ਤਿੱਪਣ ਤੱਪਣੇ ਵੀ ਬੜੀ ਜ਼ਿਆਦਾ ਚੰਗੀ ਆ ਸੰਧੂ ਸਾਹਿਬ, ਸ਼ਾਇਦ ਹੀ ਆਉਂਦਾ ਚਵਾਂ ਥਣਾਂ ਚੋਂ।
ਠੀਕ ਹੈ ਜੀ। ਸੋ ਤਿੱਪਣੀ ਵੀ ਵੀਰਾਂ ਦਾ ਵੀ ਚੰਗੀ ਆ, ਸੋ ਆਪਣੀ ਤਸੱਲੀ ਇਹਨਾਂ ਨੇ ਕੀਤੀ ਹੈ, ਠੀਕ ਹੈ ਜੀ।
ਸੰਧੂ ਸਾਹਿਬ, ਜਿਹੜੇ ਵੀਰ ਨੇ ਮੈਂ ਦੇਣਾ ਖੜਨੀ ਆਨਲਾਈਨ ਵੀ ਮੰਗਾਉਣੀ ਆ, ਗੱਡੀ ਚੋਂ ਲਾਹ ਕੇ ਆਪਦੀ ਚਵਾਂ ਥਣਾਂ ਦੀ ਤਸੱਲੀ ਕਰਕੇ ਫਿਰ ਗੱਡੀ ਵਾਲੇ ਨੂੰ ਆਪਣੇ ਘਰ ਆਉਣ ਦੇਵੇ।
ਆਹ ਸਹੀ ਹੈ ਜੀ। ਲਓ ਦੋਸਤੋ, ਉਹ ਜਿੱਦਾਂ ਕਿਸੇ ਵੀਰ ਦੀ, ਠੀਕ ਹੈ ਜੀ, ਰਾਏ ਬਣਦੀ ਹੈ ਜਾਂ ਸੋਚ ਸਮਝ ਆ, ਠੀਕ ਹੈ, ਉਦਾਂ ਤੁਸੀਂ ਕਰ ਲਿਓ ਖਰੀਦਣ ਤੋਂ ਪਹਿਲਾਂ। ਇਹ ਜਿਹੜੀ ਵੱਛੀ ਹੈ ਦੋਸਤੋ ਵੈੜ ਆ, ਇਹ ਸੰਦੀਪ ਦੂਜਾ ਸੂਆ ਸੂਰੀ?
ਦੂਜਾ ਦੂਜਾ ਪਿਓਰ ਦੂਜਾ ਜੀ।
ਉਹ ਵੀ ਦੂਜਾ ਸੂਆ। ਸੋ ਅੱਠ ਦਸ ਕੁ ਦਿਨ ਦੋਸਤੋ, ਪਹਿਲਾਂ ਜਿਹੜੀ ਇੱਕ ਵੈੜ ਤੁਹਾਨੂੰ ਦਿਖਾਈ ਉਹ ਵੀ ਅੱਠ ਦਸ ਕੁ ਦਿਨ ਹੀ ਘੱਟੋ ਘੱਟ ਲੈਂਦੀ ਆ, ਤੇ ਇਹ ਵੀ ਅੱਠ ਕੁ ਦਿਨ ਹਫ਼ਤਾ ਕੁ ਅਜੇ ਕੱਢ ਜੂਗੀ ਆਰਾਮ ਨਾਲ, ਠੀਕ ਆ। ਇੱਕ ਜਰਸੀ ਥੋੜ੍ਹੀਆਂ ਜਿਹੀ ਆਪਾਂ ਲਾਈਟ ਕਲਰ ਦੇ ਵਿੱਚ ਦੇਖਦੇ ਆ, ਡਾਰਕ ਕਲਰ ਦੇ ਵਿੱਚ ਆ, ਬਰਾਊਨ ਜਿਹੜਾ ਲਾਲ ਰੰਗ ਆਪਾਂ ਕਹਿ ਦਿੰਦੇ ਕਈ ਵਾਰ।
ਫੇਸ ਕੁਆਲਿਟੀ ਬਹੁਤ ਵਧੀਆ ਸੰਧੂ ਸਾਹਿਬ। ਬਾਕੀ
ਸੋ ਬੋਦੀ ਵਾਦੀ ਵੇਖੋ ਤੁਸੀਂ, ਬਹੁਤ ਲੰਬੀ। ਵੈਸੇ ਨਾਰਮਲ ਆਪਾਂ ਵਹਿੜਾਂ ਦੇਖਦੇ ਆ, ਸੋ ਤੁਸੀਂ ਵੇਖੋ ਤਿੰਨ ਚਾਰ ਇੰਚ ਜਿਹੜੀ ਆ ਚੱਪਾ ਬੋਦੀ ਉੱਤੇ ਚਕਮੀ ਆ, ਠੀਕ ਆ, ਛੋਟਾ ਕੰਨ। ਸੋ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ, ਲੇਵੇ ਲੋਵੇ ਦੀ ਪੂਰੀ ਸਫਾਈ ਆ ਤੇ ਬਾਡੀ ਬੂਡੀ ਬਣਤਰ ਵੀ ਚੰਗੀ ਆ ਵੈੜ ਦੀ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਜਾਂ ਮੀਡੀਅਮ ਹਾਈਟ, ਜਿੱਦਾਂ ਆਪਾਂ ਇੱਕ ਨਾਰਮਲ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਓਡਾ ਕੱਦ ਕਾਠ ਆ ਇਸ ਵੈੜ ਦਾ। ਸੋ ਬਣੂ ਬਣੂ ਪੂਰਾ, ਹਜੇ ਸਮਾਂ ਬਾਕੀ ਆ।
ਇੱਕ ਨੰਬਰ ਸੰਧੂ ਸਾਹਿਬ, ਥੱਲੇ ਐਨ ਥਣਾ ਥੁਣਾ ਦੀ ਇੱਕ ਨੰਬਰ ਬਿਲਕੁਲ ਪਾਸ ਹੈ।
ਹਾਂ, ਸੋ ਥਣ ਥੁਣ ਤੁਹਾਨੂੰ ਦਿਖਾਉਣੇ ਆਪਾਂ ਇੱਕ ਵਾਰੀ ਨੇੜਿਓਂ। ਆਹ ਦੇਖੋ, ਸੋ ਚਾਰੇ ਥਣ ਤੇ ਥਣ ਵੀ ਪੂਰਾ ਮੋਟਾ, ਕੋਈ ਪੈਨਸਲ ਥਣ ਨਹੀਂਗਾ, ਠੀਕ ਆ ਜੀ, ਪਤਲਾ ਥਣ ਨਹੀਂਗਾ ਤੇ ਮੋਟਾ ਥਣ ਆ ਨੋਕ ਵਾਲਾ। ਸੋ ਮੂੰਹ ਮੱਥੇ ਦੀ ਬੜੀ ਚੰਗੀ ਆ ਵੇਖੋ।
ਫੇਸ ਕੁਆਲਿਟੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਚੰਗੀ
ਲੈ ਵੀ ਸੰਦੀਪ, ਇਹਦਾ ਵੀਰੇ ਕੀ ਰਹੂਗਾ ਨਗ ਦਾ?
ਸੰਧੂ ਸਾਹਿਬ। ਜੇ ਤੇ ਆਪਾਂ ਬਿਲਕੁਲ ਤਿਆਰ ਹੋਈ ਵੇਚ ਕੇ ਫਿਰ ਤੇ ਵੱਛੀ ਵੇਚਣੀ ਆਪਾਂ ਪਚਵੰਜਾ ਹਜ਼ਾਰ ਦੀ।
ਹਾਂ, ਹੂੰ
ਚਲੋ ਇਤਨਾ ਜੇ ਕੋਈ ਵੀਰ ਭਰਾ ਸਾਂਭ ਲਵੇ ਤੁਹਾਨੂੰ ਆਪਾਂ ਭਾਅ ਨਾ ਦੇ ਦਾਂਗੇ।
ਨਾ
ਮੁੱਲ ਕਰਦੇ ਪੰਜਾਹ ਹਜ਼ਾਰ ਰੁਪਇਆ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਦੇ ਦਈਏ ਜੀ।
ਪੰਤਾਲੀ ਦੀ।
ਹਾਂਜੀ, ਕਰ ਕਰ ਦਾਂਗੇ ਮਾਨਤਾਨ ਉਹਦੇ ਵਿੱਚੋਂ ਹੋਰ
ਕੋਈ ਲੈਸ ਕਰਕੇ ਜੇਕਰ ਕੋਈ ਸਿੰਗਲ ਨਗ ਖਰੀਦਾ ਕਿੰਨਾ ਕੁ?
ਦੋ ਹਜ਼ਾਰ ਰੁਪਏ ਛੱਡ ਦਾਂਗੇ, ਤਰਤਾਲੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ।
ਜੋੜੀ ਪਾਉਂਦਾ ਫਿਰ?
ਜੇ ਕੋਈ ਜੋੜੀ ਪਾਉਂਦਾ ਨੱਬੇ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਨੱਬੇ ਦੀ।
ਨੱਬੇ ਦੀ।
ਲਓ ਜੀ।
ਜੋੜੀ ਜੇ ਕੋਈ ਵੀਰ ਲਊਗਾ ਨੱਬੇ ਹਜ਼ਾਰ ਦੀ ਦੇ ਦਾਂਗੇ, ਚਾਲੀ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ।
ਠੀਕ ਹੈ ਜੀ। ਚਲੋ ਜੀ।
ਹਾਂਜੀ।
ਲਓ ਦੋਸਤੋ, ਚਾਲੀ ਕਿਲੋਮੀਟਰ ਤੱਕ ਜਿੰਨੀ ਡਿਸਟੈਂਸ ਬਣੂਗੀ ਸੁਰ ਸਿੰਘ ਪਿੰਡ ਤੋਂ ਲੈ ਕੇ ਕਿਸੇ ਦੂਜੇ ਏਰੀਏ ਤੱਕ, ਉਹ ਚਾਲੀ ਕਿਲੋਮੀਟਰ ਦੇ ਵਿੱਚ ਵਿੱਚ ਕੋਈ ਭਰਾ ਖਰੀਦ ਲੂਗਾ ਤੇ ਘਰ ਤੱਕ ਪਹੁੰਚ ਆ, ਘਰ ਤੱਕ ਪਹੁੰਚ ਤੁਹਾਡੇ ਨੱਬੇ ਹਜ਼ਾਰ ਦੇ ਵਿੱਚ ਹੋ ਜਾਊਗੀ।
ਪਹੁੰਚ ਕਰ ਦਾਂਗੇ ਸੰਧੂ ਸਾਹਿਬ, ਹੋ ਜੂਗੀ ਸੰਧੂ ਸਾਹਿਬ, ਚਾਲੀ ਕਿਲੋਮੀਟਰ ਤੱਕ ਕਿਤੇ ਵੀ ਹੋਵੇ ਆਪਾਂ ਪਹੁੰਚ ਕਰ ਦਾਂਗੇ ਘਰ ਤੱਕ।
ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਵੀ ਹੋ ਗਿਆ। ਠੀਕ ਆ ਜੀ, ਇਹ ਦੋ ਨਗ ਤੁਹਾਨੂੰ ਮਿਲ ਜਾਣਗੇ ਜੋੜੀ।
ਬਾਕੀ ਸਾਫ ਸੁਥਰੀ ਬੜੀ ਸੰਧੂ ਸਾਹਿਬ ਥੱਲੇ ਥੱਲੇ ਦੀ।
ਸੋ ਸਫਾਈਆਂ ਸਫੂਈਆਂ ਦੋਵਾਂ ਦੀਆਂ ਚੰਗੀਆਂ ਨੇ, ਇੱਕੋ ਜਿਹੇ ਪਸ਼ੂ ਐਨੀਮਲ ਦੋਵੇਂ, ਕੱਦ ਕਾਠ ਵਾਲੀਆਂ ਨੇ ਤੇ ਪੂਰੀਆਂ ਨਿੱਗਰ।
ਹਾਂਜੀ ਹਾਂ ਹਾਂਜੀ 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 ਹਾਂਜੀ।
ਸੋ ਜਿਹੜੇ ਵੀਰ ਨੂੰ ਜਚੂਗਾ, ਪਸੰਦ ਆਊਗਾ ਦੋਸਤੋ, ਜੋੜੀ ਦਾ ਸੌਦਾ ਮਾਰ ਲਿਓ ਤੁਸੀਂ। ਇੱਕ ਐਂਡ ਦੇ ਵਿੱਚ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੇ ਆ। ਠੀਕ ਆ ਜੀ, ਆਹ ਕਰੋ ਚੈੱਕ। ਮੱਝ ਦੋਸਤੋ ਕੱਦ ਬੁੱਤ ਵਾਲੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਮੈਂ ਦਾ ਚੰਗਾ, ਵੱਡੇ ਕੱਦ ਕਾਠ ਵਿੱਚ ਆ। ਸੰਦੀਪ, ਸੂਆ ਤੇ ਸਮਾਂ ਦੱਸੀਏ ਕਿੰਨਾ ਕੁ ਹੋ ਗਿਆ?
ਸੂਆ ਸੰਧੂ ਸਾਹਿਬ ਵੇਖੋ ਜੀ, ਉਹਨਾਂ ਨੇ ਆਪਾਂ ਨੂੰ ਤੀਜਾ ਕਿਹਾ, ਕੋਈ ਚੌਥਾ ਵੀ ਮੰਨ ਸਕਦਾ, ਆਪਦੇ ਸਮਝ ਨਾਲ ਲਵੇ ਜਿਹੜੇ ਵੀਰ ਭਰਾ ਨੇ ਲੈਣੀ ਆ।
ਠੀਕ ਆ ਵੀਰੇ। ਆ
ਤੇ ਬਾਕੀ ਸੂਈ ਨੂੰ ਕੋਈ ਦਸ ਤੋਂ ਬਾਰਾਂ ਦਿਨ ਹੋ ਗਏ ਆ, ਆਪਣੇ ਘਰ ਜਿੱਦਾਂ ਮਰਜ਼ੀ ਕੋਈ ਚੋਲੇ, ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਹੋ ਗਿਆ ਜੀ ਇਸ ਵਕਤ, ਪੂਰਾ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਤਿਆਰ ਹੋ ਗਿਆ।
ਹੂੰ ਹੂੰ ਇਸ ਵਕਤ।
ਦੋ ਡੰਗ ਚੋ ਕੇ ਤਸੱਲੀ ਕਰਕੇ ਖੜ ਸਕਦਾ ਜਿਹੜਾ ਮਰਜ਼ੀ ਵੀਰ ਆਵੇ।
ਲਓ ਜੀ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਚੱਲਣ ਡਈ ਆ।
ਹਾਂਜੀ।
ਸੂਆ ਮੇਰਾ ਭਰਾ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ।
ਅਜੇ ਸੰਧੂ ਸਾਹਿਬ ਮੈਲਾ ਮਾਰਨਾ ਮੈਨੇ।
ਠੀਕ ਆ ਜੀ, ਬਾਰਾਂ ਤੇਰਾਂ ਕਿਤੇ ਨਹੀਂ ਹੋਏ ਸੀ।
ਹਾਂਜੀ, ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ।
ਮਗਰ ਇਹਦੇ ਕੱਟੀ ਸੀ,
ਇਹਦੇ ਮਗਰ ਮੇਰੇ ਖਿਆਲ ਕੱਟਾ ਆ ਗਿਆ ਜੀ, ਕੱਟਾ ਸੰਧੂ ਸਾਹਿਬ।
ਕੱਟਾ ਹੀ ਆ। ਲਓ ਵੀ ਮਗਰ ਦੋਸਤੋ ਦੇ ਮੇਲ ਕਾਫ ਆ, ਮਗਰ ਕੱਟਾ ਹੈ।
ਬਾਕੀ ਵਜਨ ਵਟਾ ਬੜਾ ਮੈਂ ਦਾ
ਠੀਕ ਆ, ਵਜਨ ਲੋਡ ਵਾਲੇ ਪਾਸਿਓਂ ਤਾਂ ਤੁਹਾਨੂੰ ਜਿਹੜਾ ਦੋਸਤੋ ਦੇਸੀ ਪੈਣੀ ਹੈ ਵਿੱਚ। ਠੀਕ ਆ, ਹਵਾਨੇ ਚੱਡੇ ਦੀ ਵੀ ਤੁਸੀਂ ਵੇਖੋ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਹੁਣ ਜਿਹੜੀ ਚੱਲ ਰਹੀ ਹੈ। ਸੋ ਚੋਣ ਚਣ ਵੀਰ ਸੰਦੀਪ ਕਿਸੇ ਰਕਮ ਦੀ ਕੋਈ ਥਾਣਾ ਦੀ ਬਾਤ ਘਾਟ ਕੋਈ?
ਸੰਧੂ ਸਾਹਿਬ, ਇੱਕ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਟਾਣੀ, ਇੱਕ ਨੰਬਰ ਚਵਾਈ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਅੱਛਾ,
ਜੇ ਆਖੋਗੇ ਤੇ ਆਪਾਂ ਚਵਾ ਕੇ ਵੀ ਵਿਖਾ ਦਾਂਗੇ ਮੈਂ।
ਲਓ ਵੀ ਕਰੋ ਚੈੱਕ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚਵਾ ਪਸਮਾ ਦੀ ਚੰਗੀ ਆ, ਕੋਈ ਬਾਤ ਘਾਟ ਦੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋ ਕੇ ਆਪਣੀ ਬੇਸ਼ੱਕ ਕੋਈ ਭਰਾ ਤਸੱਲੀ ਕਰ ਲੇ। ਆਪਾਂ ਹਰ ਇੱਕ ਪਸ਼ੂ ਵਿਖਾਉਣ ਤੋਂ ਬਾਅਦ ਸਾਰੇ ਵੀਰਾਂ ਨੂੰ ਇੱਕੋ ਇੱਕ ਅਪੀਲ ਕਰਦੇ ਆ ਵੀ ਬੇਸ਼ੱਕ ਆਪਣੀ ਇੱਕ ਟਾਈਮ ਚਵਾਈ ਕਰੋ, ਦੋ ਟਾਈਮ ਚਵਾਈ ਕਰੋ, ਤਸੱਲੀ ਨੂੰ ਜਿਹੜੀ ਆ ਪਹਿਲ ਜ਼ਰੂਰ ਦਿਆ ਕਰੋ। ਠੀਕ ਆ ਜੀ। ਸੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਤੇ ਇਹ ਚੱਲਣ ਡਈ ਆ ਅੱਜ। ਠੀਕ ਆ, ਮਗਰ ਦੇ ਕੱਟਾ ਮੇਲ ਕਾਫ ਆ, ਵੱਡੇ ਢਾਂਚੇ ਦੇ ਵਿੱਚ ਇਹ ਮੱਝ ਆ, ਕੋਈ ਛੋਟੀ ਜਾਂ ਸਮੱਧਰ ਜਾਂ ਮੀਡੀਅਮ ਦਰਮਿਆਨੀ ਨਹੀਂ ਗੀ, ਵੱਡੇ ਕੱਦ ਕਾਠ ਵਾਲੀ ਆ। ਸੂਆ ਤੀਜਾ ਚਾਹੇ ਕੋਈ ਭਰਾ ਚੌਥਾ ਮੰਨ ਲੇ।
ਬਾਕੀ ਸਾਫ ਹੈ ਜਿੰਨੀ ਹੈਗੀ ਸੰਧੂ ਸਾਹਿਬ।
ਹਾਂ ਜੀ ਹਾਂਜੀ। ਲੈ ਵੀ ਸੰਦੀਪ, ਕੀ ਮੰਗਦੇ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਤਾਂ ਕਰਦੇ ਅੱਸੀ ਹਜ਼ਾਰ ਰੁਪਇਆ, ਪਝੱਤਰ ਹਜ਼ਾਰ ਦੀ ਦੇ ਦਈਏ ਜੀ।
ਆ ਪਝੱਤਰ ਦੀ ਕੱਢ ਕੇ ਲਾ ਕੇ ਦਈਏ ਬਿਲਕੁਲ ਉਹਦੇ ਚੋਂ ਕਰੀਏ ਛੋਟ ਛੱਪਾ।
ਹਾਂਜੀ, ਬਹੱਤਰ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਦੋ ਹਜ਼ਾਰ ਉਤਲਾ ਹੋਰ ਛੱਡ ਦੋ, ਸੱਤਰ ਦੀ ਜਾਂਦੀ ਹੈ ਜੀ।
ਸੱਤਰ ਦੀ ਜਾਣ ਤੋਂ ਬਸ ਖੁਸ਼ ਹੀ ਖੁਸ਼ ਆ ਜੀ।
ਹੋ ਜੇ ਹੁਣ ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ ਵੀਰ ਭਰਾ ਇਹਦਾ, ਸੱਤਰ ਚੋਂ ਵੀ ਮਾਣ ਤਾਣ ਕਰ ਦਾਂਗੇ।
ਲਓ ਵੀ ਕੋਈ ਢਿੱਲ ਨਹੀਂ ਗੀ, ਸੱਤਰ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ
ਠੀਕ ਆ, ਠੀਕ ਆ, ਡਿਮਾਂਡ ਕੁਛ ਵੀ ਕੀਤੀ ਆ ਪਰ ਸੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਹਾਂਜੀ ਹਾਂਜੀ ਹਾਂਜੀ
ਇਹ ਨਾਗ ਆ ਦੋਸਤੋ ਅੱਜ ਤਕਰੀਬਨ ਛੇ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ।
ਹਾਂਜੀ ਛੇ ਨਾ ਗਿਆ ਸੰਧੂ ਸਾਹਿਬ ਸਾਰੇ।
ਸੋ ਆਪੋ ਆਪਣੀ ਥਾਂ ਤੇ ਸਾਰੇ ਪਸ਼ੂ ਸੋਨੇ ਵਰਗੇ ਆ।
ਤੇ ਰਕਮ ਪੈਸਾ ਲਾਉਣਾ ਆਪਾਂ ਵਾਰ-ਵਾਰ ਬੇਨਤੀਆਂ ਕਰਾਂ ਕਰਾਂਗੇ ਦੋਸਤੋ ਸਾਰੇ ਭਰਾਵਾਂ ਨੂੰ, ਇੱਥੇ ਆਣ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਫਾਰਮਾਂ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ, ਤਸੱਲੀ ਕਰੋ। ਤੇ ਚੰਗੇ ਨਗ ਨੇ ਅੱਜ ਵਹਿੜਾ ਬੂੜਾ ਤੁਹਾਨੂੰ ਬੜੀਆਂ ਖੂਬਸੂਰਤ ਦਿਖਾਈਆਂ, ਇੱਕ ਬਹੁਤ ਵਧੀਆ ਚੰਗੀ ਸ਼ਾਨਦਾਰ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇਹ ਵਹਿੜ ਦਿਖਾਈ ਆ। ਸੋ ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ, ਪਸੰਦ ਆਊਗੀ। ਬਾਕੀ ਰੇਟ ਭਾਅ ਪੜਤਾ ਜਿਹੋ ਜਿਹਾ ਐਨੀਮਲ ਦੋਸਤੋ ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਂਦਾ, ਠੀਕ ਆ।
ਬਾਕੀ ਵਜਨ ਵਟਾ ਵੇਖੋ ਸੰਧੂ ਸਾਹਿਬ।
ਬਹੁਤ ਬਹੁਤ ਖੂਬਸੂਰਤ ਕਮਾਲ।
ਹਾਂਜੀ।
ਲੈ ਸੰਦੀਪ ਨੰਬਰ ਕਰ ਆਪਣੇ ਸਾਂਝੇ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰ ਸੰਦੀਪ ਸਿੰਘ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਵੀ ਭਰਾਵੋ, ਅੱਜ ਆਪਣੀ ਵਿਸ਼ੇਸ਼ ਖਾਸ ਇੱਕ ਵਿਜ਼ਿਟ ਸੀ ਕਿ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਝਬਾਲ ਤੇ ਭਿੱਖੀਵਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਦੋਸਤੋ ਇਹ ਪਿੰਡ ਰਹਿ ਜਾਂਦਾ। ਵੈਸੇ ਭਿੱਖੀਵਿੰਡ ਤੋਂ ਜਦੋਂ ਆਉਣੇ ਆਪਾਂ ਤੇ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਝਬਾਲ ਤੋਂ ਤਕਰੀਬਨ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਸੋ ਅੰਮ੍ਰਿਤਸਰ ਵਾਲਾ ਰੋਡ ਰੋਡ ਆ ਦੋਸਤੋ ਝਬਾਲ ਵਾਇਆ ਜਦੋਂ ਆਪਾਂ ਭਿੱਖੀਵਿੰਡ ਤੋਂ ਆਉਣੇ ਆ, ਠੀਕ ਆ ਜੀ। ਹਰੀਕੇ ਪੱਤਣ ਤੋਂ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਹਰੀਕੇ ਪੱਤਣ ਤੋਂ ਤੁਸੀਂ ਜਿਹੜੀ ਆ ਦੋਸਤੋ ਪੱਟੀ ਮੋੜ ਤੋਂ ਬਿਲਕੁਲ ਸਿੱਧੀ ਭਿੱਖੀਵਿੰਡ ਵਿਜ਼ਿਟ ਕਰਨੀ ਹੈ ਤੇ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੁਸੀਂ ਆਓਗੇ ਤੇ ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੂਰੀ ਤੇ ਪਿੰਡ ਸੁਰ ਸਿੰਘ ਹੈਗਾ, ਠੀਕ ਆ ਜੀ। ਸੋ ਸਾਰੇ ਵੀਰ ਜਾਣੂ ਆ, ਬਹੁਤ ਵੱਡਾ ਪਿੰਡ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ।